ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ ਬਲੈਕਸਟੋਨ ਸੰਗਰੂਰ ਤੋਂ ਤੇ ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਸਟੂਡੈਂਟ ਵੀਜ਼ਾ ਬਾਰੇ। ਕੀ ਰਹੂਗਾ ਟ੍ਰੈਂਡ 2026 ਦਾ? ਜਿੱਦਾਂ ਕਿ ਨਵਾਂ ਸਾਲ ਆਉਣ ਵਾਲਾ ਤੇ ਸਭ ਨੂੰ ਉਮੀਦ ਹੋਊਗੀ ਕਿ 2023, 24, 25 ਦੀ ਤਰ੍ਹਾਂ ਕੈਨੇਡਾ 2026 ਦੇ ਵਿੱਚ ਵੀ ਇਦਾਂ ਹੀ ਰਹੂਗਾ ਕਿ ਵੀਜ਼ੇ ਆਣਗੇ ਸਟੂਡੈਂਟਸ ਦੇ। ਸੋ ਜਿੱਦਾਂ ਕਿ ਆਪਾਂ ਦੇਖਿਆਗਾ ਕਿ ਜੋ ਨਵਾਂ ਉਹਨਾਂ ਨੇ ਕੋਟਾ ਕੱਢਿਆਗਾ ਇੰਟਰਨੈਸ਼ਨਲ ਸਟੂਡੈਂਟਸ ਲਈ, ਉਹ ਟੋਟਲ ਕੀਤਾ ਹੈਗਾ 4,08,000 ਸਟੂਡੈਂਟਸ ਨੂੰ ਉਹ ਵੀਜ਼ਾ ਦੇਣਗੇ। ਉਸ ਦੇ ਵਿੱਚੋਂ 1,55,000 ਨਿਊ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀਜ਼ਾ ਮਿਲੂਗਾ, ਜਿਨ੍ਹਾਂ ਨੇ ਕਦੇ ਵੀ ਕੈਨੇਡਾ ਦੇ ਵਿੱਚ ਐਂਟਰ ਨਹੀਂ ਕੀਤਾ, ਉਹਨਾਂ ਸਟੂਡੈਂਟਸ ਨੂੰ ਵੀਜ਼ਾ ਮਿਲੂਗਾ। ਉਹ ਹੈਗਾ 1,55,000 ਸਟੂਡੈਂਟਸ। ਔਰ 2,53,000 ਉਹਨਾਂ ਸਟੂਡੈਂਟਸ ਨੂੰ ਵੀਜ਼ਾ ਮਿਲੇਗਾ ਜਿਹੜੇ ਸਟੂਡੈਂਟਸ ਆਲਰੇਡੀ ਕੈਨੇਡਾ ਦੇ ਵਿੱਚ ਆਪਣੀ ਸਟੱਡੀ ਕਰ ਰਹੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਕਸਟੈਂਸ਼ਨ ਮਿਲੇਗੀ ਜਾਂ ਫਿਰ ਉਹ ਆਪਣੇ ਵੀਜ਼ਾ ਨੂੰ ਰੀਨਿਊ ਕਰਵਾਉਣਗੇ। ਤਾਂ ਟੋਟਲ ਜਿਹੜਾ ਫਿਗਰ ਦਿੱਤੀ ਹੈ ਉਹਨਾਂ ਨੇ, 4,08,000 ਸਟੂਡੈਂਟਸ ਨੂੰ ਵੀਜ਼ਾ ਮਿਲੇਗਾ। ਪਹਿਲਾਂ ਨਾਲੋਂ ਇਹ ਘੱਟ ਆ ਜਾਂ ਜ਼ਿਆਦਾ, ਉਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਨਾਲੋਂ ਕੋਟਾ ਉਹਨਾਂ ਨੇ ਹੋਰ ਵੀ ਘਟਾ ਦਿੱਤਾ। 2000 ਜਿਹੜਾ 25 ਦਾ ਕੋਟਾ ਸੀਗਾ, ਉਹ ਸੀਗਾ 4,37,000 ਸਟੂਡੈਂਟਸ ਨੂੰ ਵੀਜ਼ਾ ਦੇਣਾ ਸੀਗਾ ਔਰ 2024 ਦੇ ਵਿੱਚ ਉਹਨਾਂ ਨੇ ਦਿੱਤਾ ਸੀਗਾ 4,85,000 ਸਟੂਡੈਂਟਸ ਨੂੰ। ਬਟ 2026 ਦੇ ਵਿੱਚ ਫਿਰ ਵੀ ਉਹਨਾਂ ਨੇ ਹੋਰ ਘਟਾਤਾ, 4,08,000 ਤੇ ਉਹ ਆ ਗਏ ਨੇ। ਤੇ ਹੁਣ ਕਿਹੜੇ ਸਟੂਡੈਂਟਸ ਨੂੰ ਵੀਜ਼ਾ ਮਿਲੂਗਾ? ਤੁਸੀਂ ਦੇਖ ਰਹੇ ਹੋ ਕਿ ਬਲੈਕਸਟੋਨ ਦੇ 2025 ਦੇ ਵਿੱਚ ਵੀ ਕੈਨੇਡਾ ਦੇ ਵੀਜ਼ਾ ਆਏ ਨੇ ਔਰ ਉਹ ਉਹਨਾਂ ਸਟੂਡੈਂਟਸ ਦੇ ਵੀਜ਼ਾ ਆਏ ਨੇ ਜਿਨ੍ਹਾਂ ਸਟੂਡੈਂਟਸ ਦੀ ਪ੍ਰੋਫਾਈਲ ਬਹੁਤ ਸਟਰੋਂਗ ਸੀਗੀ, ਖਾਸ ਕਰਕੇ ਕੈਨੇਡਾ ਨੂੰ ਡਿਮਾਂਡ ਆ ਜਿਹੜੇ ਸਟੂਡੈਂਟਸ ਦੀ, ਹੈਲਥ ਨੂੰ ਲੈ ਕੇ, IT sector ਨੂੰ ਲੈ ਕੇ, ਲਾਈਕ ਨਾਨ ਮੈਡੀਕਲ ਔਰ ਮੈਡੀਕਲ ਦੇ ਸਟੂਡੈਂਟਸ ਨੂੰ ਪਹਿਲ ਦਿੱਤੀ ਗਈ ਸੀ ਜਾਂ ਫਿਰ ਟ੍ਰੇਡ ਵਰਕਰ ਨੂੰ ਦਿੱਤੀ ਗਈ ਸੀ, ਜਿਹੜੇ ਕਿ ਟ੍ਰੇਡ ਕੋਰਸਸ ਵਾਲੇ ਨੇ, ਜਿੱਦਾਂ ਕਿ ਪਲੰਬਰ ਹੋ ਗਿਆ, ਵੈਲਡਰ ਹੋ ਗਿਆ, ਕੰਸਟਰਕਸ਼ਨ ਹੋ ਗਿਆ, ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਸਖਤ ਜ਼ਰੂਰਤ ਹੈ। ਸੋ ਅਗਰ ਤੁਸੀਂ ਵੀ ਕੈਨੇਡਾ ਜਾਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਮੈਡੀਕਲ ਸਟਰੀਮ ਵਾਲੇ ਬੱਚਿਆਂ ਲਈ ਓਪਨ ਹੈ ਰਸਤੇ, ਬੇਝਿਜਕ ਹੋ ਕੇ ਉਹ ਆਪਣਾ ਅਪਲਾਈ ਕਰ ਸਕਦੇ ਨੇ ਔਰ ਵੀਜ਼ਾ ਲੈ ਸਕਦੇ ਨੇ। ਨਾਨ ਮੈਡੀਕਲ ਵਾਲੇ ਸਟੂਡੈਂਟਸ ਲਈ ਵੀ ਗੋਲਡਨ ਓਪਰਚੁਨਿਟੀ ਹੈ। ਇਸ ਤੋਂ ਇਲਾਵਾ ਜਿਹੜੇ ਸੋਸ਼ਲ ਵਰਕਰ ਨੇ, ਅਰਲੀ ਚਾਈਲਡਹੁੱਡ ਵਾਲੇ ਨੇ, ਉਹਨਾਂ ਦੇ ਲਈ ਵੀ ਇੱਕ ਇਹ ਗੋਲਡਨ ਓਪਰਚੁਨਿਟੀ ਹੈ। ਸੋ ਅਗਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਸਪਟੈਂਬਰ ਇਨਟੇਕ ਦੇ ਲਈ ਜਾਂ ਫਿਰ ਜੈਨ 2027, ਜੈਨ 2026 ਜਾਂ ਫਿਰ ਸਪਟੈਂਬਰ 2026 ਦੇ ਲਈ।